ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਨੱਤੀ ਮਈ ਨੂੰ sidhu moose wala ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ, ਪਰ ਉਹ ਸਿਰਫ ਪੰਜਾਬ ਵਿੱਚ ਹੀ ਨਹੀਂ ਬਲਕਿ ਉਹ ਪੂਰੀ ਦੁਨੀਆ ਦੇ ਵਿੱਚ ਫੇਮਸ ਹੋ ਚੁੱਕਿਆ ਸੀ ਤੇ ਸਿੱਧੂ ਨੇ ਹਰ ਇੱਕ ਇਨਸਾਨ ਦੇ ਦਿਲ 'ਚ ਇੱਕ ਅਲੱਗ ਹੀ ਜਗ੍ਹਾ ਬਣਾ ਲਈ ਸੀ ਤੇ ਪੂਰੀ ਕੰਟਰੀ ਦੇ ਲੋਕ ਸਿੱਧੂ ਦੇ ਗਾਣਿਆਂ ਨੂੰ ਵੀ ਬਹੁਤ ਪਸੰਦ ਕਰਦੇ ਨੇ। ਤੇ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਗੋਰੇ ਕਾਲੇ ਵੀ ਸਿੱਧੂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਤੇ ਹੁਣ ਤੁਸੀਂ ਇੱਕ ਇਹ ਵੀਡੀਓ ਨੂੰ ਵੀ ਦੇਖ ਸਕਦੇ ਹੋ ਤੇ ਇਹ ਮੁੰਡਾ ਅਮਰੀਕਾ ਦਾ ਰਹਿਣ ਵਾਲਾ ਏ ਜੋ ਸਿੱਧੂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਏ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਉਹ sidhu moose wala ਦੀ ਫੋਟੋ ਦੇ ਨਾਲ ਗੱਲਾਂ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਵੀਰ ਆਪਣੇ YouTube channel ਤੇ ਸਿੱਧੂ ਦੇ ਨਾਲ ਰਿਲੇਟਡ ਵੀਡੀਓ ਪਾਉਂਦਾ ਏ ਤੇ ਇਹ ਵੀਰ ਆਪਣੇ YouTube channel ਤੇ sidhu moose wala ਦੇ ਨਾਲ ਰਿਲੇਟਡ ਵੀਡੀਓ ਅਪਲੋਡ ਕਰਦਾ ਏ ਤੇ ਜਿੰਨੇ ਵੀ sidhu moose wala ਦੇ ਨਵੇਂ ਜਾਂ ਪੁਰਾਣੇ ਗਾਣੇ ਉਸ ਦੇ YouTube channel ਤੇ ਅਪਲੋਡ ਕੀਤੇ ਜਾਂਦੇ ਨੇ, ਇਹ ਉਹਨਾਂ ਦੇ ਉੱਪਰ ਆਪਦਾ ਰਿਐਕਸ਼ਨ ਦਿੰਦਾ। ਤੇ ਇਸ ਇਨਸਾਨ ਨੇ ਬੜੀ ਹੀ ਬਰੀਕੀ ਦੇ ਨਾਲ ਸਿੱਧੂ ਦੇ ਗਾਣੇ ਸੁਣੇ ਤੇ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਕੇ ਪੜ੍ਹੇ ਨੇ ਕਿ ਇਹਨਾਂ ਦਾ ਕੀ ਮਤਲਬ ਨਿਕਲਦਾ ਏ। ਤੇ ਇਸ ਦਾ ਅਸਲੀ ਨਾਮ ਤਾਂ ਨਹੀਂ ਪਤਾ, ਪਰ ਇਸ ਦਾ YouTube ਤੇ ਇੱਕ ਚੈਨਲ ਬਣਿਆ ਹੋਇਆ ਜੀ ਅਠਾਸੀ ਵਰਲਡ ਵਾਈਡ ਦੇ ਨਾਮ ਤੇ। ਤੇ ਅੱਜ ਦੇ ਟਾਈਮ 'ਚ ਇਸ ਨੇ ਸਭ ਤੋਂ ਜ਼ਿਆਦਾ ਸਿੱਧੂ ਨੂੰ ਹੀ ਸਮਝਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਅਮਰੀਕਾ ਦਾ ਰਹਿਣ ਵਾਲਾ ਸਿੱਧੂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਏ ਤੇ ਸੱਚੀ ਸਿੱਧੂ ਨੇ ਪੂਰੀ ਦੁਨੀਆ ਬਦਲ ਕੇ ਰੱਖ ਦਿੱਤੀ ਤੇ ਇਹ ਰੁਤਬਾ ਹੋਰ ਕਿਸੇ ਵੀ ਸਿੰਗਰ ਦਾ ਨਹੀਂ ਹੋਣਾ। ਤੇ ਸਿੱਧੂ ਨੂੰ ਚਾਹਣ ਵਾਲੇ ਉਸ ਦੇ ਫੈਨ ਕਮੈਂਟ ਬਾਕਸ ਦੇ ਵਿੱਚ ਜਸਟਿਸ ਫॉर sidhu moose wala ਜ਼ਰੂਰ ਲਿਖਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।